ਜਿੱਥੇ ਅਸੀਂ ਇੱਥੇ ਗੁਰਦਾਸਪੁਰ ਕੈਚ ਪੰਚਾਇਤ ਤੋਂ ਮਨਾਏ ਹੋਏ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਕਲੈਕਸ਼ਨ ਸੈਂਟਰ ਬਣਾਇਆ ਔਰ ਡਿਸਟ੍ਰਿਬਿਊਸ਼ਨ ਸੈਂਟਰ ਵੀ ਏਰੀਆ ਇੱਥੇ ਸਮਾਨ ਕਲੈਕਟ ਹੋ ਰਿਹਾ ਇਤਨੀ ਅੰਕੀਰ ਅਫੈਕਟਡ ਏਰੀਆ ਜਿਹੜੇ ਗੁਰਦਾਸਪੁਰ ਡਿਸਟ੍ਰਿਕਟ ਦੇ ਜਿਨ੍ਹਾਂ ਦੇ ਵਿੱਚੋਂ ਡੇਰਾ ਬਾਬਾ ਨਾਨਕ ਬਹੁਤ ਜ਼ਿਆਦਾ ਬਹੁਤ ਕੰਡੀਸ਼ਨ ਦੇ ਵਿੱਚ ਹੈ ਉਹ ਦੇਗਾਤੀ ਮੈਮ ਸਾਡੇ ਕੋ ਨਵਜੋਤ ਸ਼ਰਮਾ ਜੀ ਨੇ ਕਹਿੰਦੇ ਕਿ ਅਫੈਕਟਡ ਏਰੀਆਸ ਦੇ ਕਲਾਨੌਰ ਔਰ ਦੀਨਾ ਨਗਰ ਵੀ ਜਿੱਥੇ ਮੈਂ ਡੇਰਾ ਬਾਬਾ ਨਾਨਕ ਦਾ ਦੱਸਿਆ ਹੀ ਹੈ ਬਹੁਤ ਜ਼ਿਆਦਾ ਅਫੈਕਟਡ ਨੇ ਔਰ ਲੋਕ ਬਹੁਤ ਸ਼ਰਦਾ ਦੇ ਨਾਲ ਇੱਥੇ ਸਾਰਾ ਸਮਾਨ ਲੈ ਕੇ ਪਹੁੰਚ ਰਹੇ ਨੇ ਸਾਡੇ ਦੀ ਨਾਲ ਮੇਰੀ ਟੀਮ ਆਈ ਹੈ ਜੀ ਸਾਡੇ ਕੋਲ ਪਸ਼ੂਆਂ ਦਾ ਚਾਰਾ ਜਿਹਨੂੰ ਆਚਾਰ ਕਹ ਦਿੰਦੇ ਆ ਆਪਾਂ ਕੈਟਲ ਫੀਡ ਕਹਿ ਲਓ ਸਿੰਪਲ ਭਾਸ਼ਾ ਚ ਉਹਨੇ ਜੀ ਇਹ ਬੈਡ ਦੀ ਰਿਕੁਆਇਰਡ ਹੈ ਕੁਝ ਲੋਕ ਇਹ ਸਮੇਂ ਰਹਿਣੇ ਕਿ ਸ਼ਾਇਦ ਬਹੁਤ ਪਹੁੰਚ ਰਹੇ ਆ ਇਹਦੀ ਲੋੜ ਨਹੀਂ ਐ ਕੋ ਪਰ ਪਸ਼ੂਆਂ ਦਾ ਚਾਰਾ ਬਹੁਤ ਜ਼ਿਆਦਾ ਚਾਹੀਦਾ ਹੁੰਦਾ ਔਰ ਇਹਦੀ ਖਾਸੀਅਤ ਇਹ ਕਿ ਖਰਾਬ ਨਹੀਂ ਹੁੰਦਾ ਜੇ ਕਿਸੇ ਦੇ ਘਰ ਕੋਈ ਇਤਾਂ ਹੀ ਹਾਂਜੀ ਸਾਹਿਬ ਜੀ ਕਿਉਂਕਿ ਇਹ ਸੱਡਨਾ ਮਨੋਲੀ ਪਿੰਡ ਤੋਂ ਟੀਮ ਆਈ ਹੈ ਸਾਰੀ ਇਹਨਾਂ ਨੇ ਕਲੈਕਸ਼ਨ ਕੀਤੀ ਹੈ ਇਹਨਾਂ ਨੇ ਬਹੁਤ ਹਿੰਮਤ ਮਾਰੀ ਹੈ ਹਾਂ ਮੈਂ ਨਾਲ ਇਹਨਾਂ ਤੇ ਰਲਿਆਂ ਪਰ ਅਸਲੀ ਹਿੰਮਤ ਇਹਨਾਂ ਦੀ ਹੈ ਮੁੰਡਿਆਂ ਦੀ ਇਹਨਾਂ ਨੇ ਮੇਰੇ ਖਾਲਸਾ 30 ਟਨ ਨੇ ਜੀ ਤਾਂ ਕਿ 30 ਟਨ ਦੇ ਆਸ-ਪਾਸ ਮਸ਼ਹੂਰ ਅਚਾਰਾ ਆਇਆ ਔਰ ਇਹ ਨੂੰ ਲੱਗਦਾ ਖਰਾਬ ਨਹੀਂ ਹੁੰਦਾ ਜੀ ਸਰ ਇਹ ਲੋਕੀ ਸਟੋਰ ਕਰਕੇ ਵੀ ਰੱਖ ਲੈਣਗੇ ਨਾ ਉਹਨਾਂ ਦੇ ਡੰਗਰਾਂ ਦੇ ਕੰਮ ਆਏਗਾ ਔਰ ਇਸ ਤੋਂ ਇਲਾਵਾ ਜਿਹੜੀ ਹੈ ਰਾਸ਼ਨ ਦੀਆਂ ਕਿੱਟਾਂ ਰਾਸ਼ਨ ਖੁੱਲਾ ਰਾਸ਼ਨ ਵੀ ਲੈਂਦਾ ਵਧੀਆ ਗੱਲ ਹੈ ਕਿ ਐਡਮਿਨਿਸਟ੍ਰੇਸ਼ਨ ਇੱਥੇ ਆਪ ਰੱਖਦੀਆਂ ਰਾਸ਼ਨ ਕਿੱਟਾਂ ਬਣਾ ਕੇ ਅੱਗੇ ਡਿਸਟ੍ਰੀਬਿਊਟ ਕਰ ਦਿੰਦਾ ਜੀ ਉਸ ਤੋਂ ਇਲਾਵਾ ਜਿਹੜੀ ਚੀਜ਼ ਰਿਕੁਆਇਰਡ ਹੈ ਆਟੋਮੋਸ ਲੇਡੀਜ਼ ਵਾਸਤੇ ਬੱਚੀਆਂ ਤਿਆਂ ਵਾਸਤੇ ਸੈਨੇਟਰੀ ਪੈਡਸ ਬੜੀ ਪੂਰੀ ਤਰ੍ਹਾਂ ਰਿਕੁਆਇਰਡ ਨੇ ਉਹ ਵੀ ਆ ਰਹੇ ਨੇ ਸਭ ਲੋਰਾਪਾ ਰਹਿਤਾ ਰਹਿਣ ਬਹਿਣ ਨੂੰ ਦਵੇ ਪਰ ਜਿਨ੍ਹਾਂ ਦੇ ਘਰ ਚੜ ਗਏ ਨੇ ਜਿਨ੍ਹਾਂ ਦੇ ਘਰ ਲੱਗੇ ਲਗਾਏ ਗੱਤੇ ਬੱਡ ਰੁਣ ਗਏ ਨੇ ਉਹਨਾਂ ਨੂੰ ਵੀ ਕੁਛ ਤਾਂ ਚਾਹੀਦਾ ਬੱਚਿਆਂ ਨੂੰ ਪਾਉਣ ਵਾਸਤੇ ਅਸੀਂ ਇੱਕ ਚੀਜ਼ ਟਰਾਈ ਕੀਤੀ ਅਸੀਂ 250 ਨਿਟਰਲੋਨ ਦੇ ਗੱਤੇ ਲੈ ਕੇ ਆਏ ਆ 300 ਹੋ ਗਏ ਜੀ ਚਲੋ ਮੁੰਡਿਆਂ ਨਾਲ ਦੱਸਿਆ ਐਡ ਹੋ ਗਏ ਸੀ ਹੋਰ ਉਹਦੇ ਚ ਕੀ ਹੈ ਕਿ ਉਹ ਇੱਕ ਤਾਂ ਪਾਣੀ ਚ ਪਾਣੀ ਚ ਧੋਬ ਕੇ ਵੀ ਕੱਢ ਲਓ ਸੁੱਕੇ ਦੇ ਸੁੱਕੇ ਨੇ ਪਰ ਤੁਸੀਂ ਉੱਥੇ ਆਪਣੇ ਬੱਚੇ ਪਾ ਸਕਦੇ ਹੋ ਵੇਰ ਉਹ ਨਾ ਕੀ ਹੈ ਕਿ ਫਲੋਰ ਨ ਕਰ ਜਾਂਦੇ ਨੇ ਕੋਈ ਸਮਾਨ ਉੱਤੇ ਰੱਖ ਕੇ ਤੁਸੀਂ ਪਾਣੀ ਦੇ ਵਿੱਚ ਉਹਨੂੰ ਉਹਦੇ ਬੱਚੇ ਬਿਠਾ ਕੇ ਤੂੰ ਲੈ ਜਾਓ ਤਰ ਵੀ ਜਾਂਦੇ ਨੇ ਉਹ ਸੋ ਅਸੀਂ ਉਹ ਟਰਾਈ ਕਰਨ ਲੱਗਿਆ ਕਿ ਉਹ ਕਰਦੇ ਮੈਕਸਿਮਮ ਇੱਥੇ ਕੰਮ ਹੋਣ ਉਹ ਵੀ ਹੋਏ ਤਾਂ ਉਹ ਵੀ ਚਾਹੀਦੇ ਨੇ ਪਰ ਜਿਹੜੀ ਅਸਲ ਬੇਨਤੀ ਹੈ ਮੈਂ ਤੁਹਾਨੂੰ ਹੁਣ ਕਰਨ ਲੱਗਾ ਕਿ ਪਾਣੀ ਵਹਿ ਜਾਣਾ ਚਾਰ ਦਿਨ ਪੰਜ ਦਿਨ ਲਾ ਲੂ ਹੋਰ ਕਿਦਾਂ ਹਾਂਜੀ ਹਾਂਜੀ ਜਿੱਦਣ ਪਾਣੀ ਨਿਕਲ ਗਿਆ ਅਸਲੀ ਇਮਤਿਹਾਨ ਤੁਹਾਡਾ ਉਦੋਂ ਸ਼ੁਰੂ ਹੋਣਾ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਆਪਾਂ ਸਾਰੀ એનર્ਜੀ ਸਾਰਾ ਕੁਝ ਅੱਜ ਨਹੀਂ ਲਾ ਦੇਣਾ ਕਿ ਆਪਾਂ ਕਹਿੰਦਾ ਜੀ ਆਪਾਂ ਤਾਂ ਰਾਸ਼ਨ ਦੇ ਆਏ ਸੀ ਆਪਾਂ ਬਿਸਕੁਟ ਦੇ ਆਏ ਸੀ ਆਪ ਉਹ ਵੀ ਲਿਆਉਂਦੇ ਨੇ ਚਲੋ ਆਪਾਂ ਸਾਰਿਆਂ ਨੇ ਬਟ ਅਸਲੀ ਲੋੜ ਪੈਣੀ ਜਦੋਂ ਪਾਣੀ ਨਿਕਲ ਗਿਆ ਥੱਲੇੋਂ ਮਰੇ ਡੰਗਰ ਵਿਚਾਰੇ ਬਦਕਿਸਮਤ ਪਸ਼ੂ ਪੰਛੀ ਕੁੱਤੇ ਬਿੱਲੀਆਂ ਜਿਹੜੇ ਪਾਣੀ ਚ ਰੁੜ ਗਏ ਫਸੇ ਮਿਲਨੇ ਨਾ ਤੁਨੂੰ ਝਾੜੀਆਂ ਚ ਉਹਨਾਂ ਨਾਲ ਬਿਮਾਰੀਆਂ ਫੈਲਣੀਆਂ ਪੱਥਰ ਪਹਾੜਾਂ ਦੇ ਵਿੱਚੋਂ ਖੁਰਖੁਰ ਕੇ ਮਿੱਟੀ ਆਈ ਉਹਨੇ ਗਾਰ ਪੈਦਾ ਕਰਦੀ ਹੈ ਸਾਰੀ ਠੀਕ ਹੈ ਜੀ ਸੋ ਉਹਦੇ ਵਾਸਤੇ ਮੇਰੀ ਬੇਨਤੀ ਹੈ ਜਿਹੜੇ ਜਿਹੜੇ ਸਮਰੱਥ ਲੋਕ ਨੇ ਜੀਸੀਬੀ ਮਸ਼ੀਨਾਂ ਤਿਆਰ ਰੱਖਿਆ ਉਹ ਯਾਦ ਕਰ ਲੋ ਜੀ ਹੋਣਗੀਆਂ ਗੰਦ ਇੰਨਾ ਕਿ ਨਿਕਲਣਾ ਉਹ ਜਿੰਨੀ ਛੇਤੀ ਸਾਫ਼ ਕਰਾਂਗੇ ਬਿਮਾਰੀ ਨਾਲ ਲੜ ਸਕਾਂਗੇ ਸੋ ਆਉਣ ਵਾਲੇ ਸਮੇਂ ਲਈ ਤਿਆਰ ਰਹੋ ਲੋਕਾਂ ਨੂੰ ਫਰਨੀਚਰ ਦੀ ਵੀ ਲੋੜ ਪੈਣੀ ਆ ਘਰਾਂ 'ਚ ਮੰਜਾ ਤਾਂ ਚਾਹੀਦਾ ਨਾ ਬੈਠਣ ਨੂੰ ਪੈਣਾ ਉਹ ਵੀ ਧਿਆਨ 'ਚ ਰੱਖਿਓ ਉਹ ਵੀ ਸੇਵਾ ਹੀ ਆ ਲੋਕਾਂ ਨੂੰ ਕੁਰਸੀਆਂ ਭਾਂਡਿਆਂ ਦੀ ਵੀ ਲੋੜ ਪੈਣੀ ਆ ਆ ਉਹੀ ਕੁਰਸੀਆਂ अच्छा सैनिटरी पैड्स ਅਸੀਂ ਕਹਿੰਦੇ ਨੇ ਇਹਨਾਂ ਕੋ ਪਹਿਲਾਂ ਵੀ ਢੇਰ ਲੱਗੇ ਪਏ ਨੇ ਪਰ ਉਹ ਕਹਿੰਦੇ ਹੋਰ ਵੀ ਬਹੁਤ ਲੋਡ ਪੈ ਰਹੀ ਹੈ ਉਹਨਾਂ ਤੇ ਸੋ ਦੋ ਤਿੰਨ ਚੀਜ਼ਾਂ ਤਿਆਰ ਰੱਖੀਓ ਕਿ ਬਾਅਦ ਚ ਜਿਹੜੀ ਲੋਡ ਪੈਣੀ ਨਾ ਜੀ ਸੀ ਵੀ ਮਸ਼ੀਨਾਂ ਮੈਡੀਕਲ ਟ੍ਰੀਟਮੈਂਟ ਦੀ ਮੈਡੀਕਲ ਕੈਂਪ ਲਵਾਇਓ ਵੱਧ ਤੋਂ ਵੱਧ ਔਰ ਲੋਕਾਂ ਨੂੰ ਹਾਊਸ ਹੋਲਡ ਚੀਜ਼ਾਂ ਜਿਨ੍ਹਾਂ ਬਿਨਾਂ ਜ਼ਿੰਦਗੀ ਨਹੀਂ ਚੱਲ ਸਕਦੀ ਉਸ ਦਾ ਕਿਸੇ ਦਾ ਚੁੱਲ੍ਹਾ ਹੀ ਰੁੜ ਗਿਆ ਬੇਚਾਰਾ ਕਦੇ ਮੇਰਾ ਸਿਲੰਡਰ ਤੇ ਬਚ ਗਿਆ ਜੀ ਚੁੱਲ੍ਹਾ ਹੀ ਨਹੀਂ ਕੰਮ ਕਰਦਾ ਪਿਆ ਇੰਨਾ ਚੀਜ਼ਾਂ ਦੀ ਵੀ ਲੋੜ ਪੈਣੀ ਹੈ ਹਰ ਚੀਜ਼ ਦਾ ਆਪਾਂ ਧਿਆਨ ਚ ਰੱਖਣੀ ਹੈ ਐਡਮਿਨਿਸਟ੍ਰੇਸ਼ਨ ਦੇ ਅਸੀਂ ਬਹੁਤ ਧੰਨਵਾਦੀ ਹਾਂ ਮੈਂ ਦੇਖਿਆ ਸਟਾਫ ਬਰਦਾਸਪੁਰ ਦਾ ਹੁਣ ਅਸੀਂ ਏਡੀਸੀ ਸਾਹਿਬ ਨਾਲ ਵੀ ਜਿੰਦੇ ਆ ਸ਼ਾਇਦ ਡੀਸੀ ਸਾਹਿਬ ਨਾਲ ਵੀ ਮੁਲਾਕਾਤ ਹੋਏਗੀ ਇਹ ਆਪਣੇ ਘਰ ਵਾਂਗੂ ਸਾਰਿਆਂ ਨੂੰ ਟ੍ਰੀਟ ਕਰ ਰਹੇ ਨੇ ਕਿ ਕਿਸੇ ਦਾ ਫਿਕਰ ਹੈ ਇਹਨਾਂ ਨੂੰ ਅਸੀਂ ਅਪਰੀਸ਼ੀਏਟ ਕਰਦੇ ਹਾਂ ਔਰ ਫਿਰ ਮੈਂ ਮਨੋਲੀ ਪਿੰਡ ਤੋਂ ਜਿਹੜੀ ਟੀਮ ਦੇ ਨਾਲ ਆਈ ਹੈ ਕੁਆਦ ਨੇ ਜੋ ਮਾਚੇ ਨਾਲ ਰਿਆੜੀ ਨਾਲ ਪਿਆਰ ਬਗਾਇਆ ਅਸੀਂ ਇਹਨਾਂ ਦਾ ਵੀ ਧੰਨਵਾਦ ਕਰ